ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਟਰੈਕਟਰਾਂ ਦੀ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਦਾ ਕਹਿੰਦੇ ਵੀਰੇ 54 ਦਾ JOHN DEERE, 54 ਦਾ JOHN DEERE sale ਵਾਸਤੇ ਆ। ਬੜੇ ਵੀਰਾਂ ਦੀ ਡਿਮਾਂਡ ਸੀ, ਕਹਿੰਦੇ 54 ਦਾ ਇੱਕ ਵੀਡੀਓ ਹੋਰ ਪਾਓ। ਪਹਿਲਾਂ ਪਾਈ ਸੀ ਆਪਾਂ ਨੇ, ਉਹ ਸੇਲ ਹੋ ਗਿਆ ਸੀ। ਤੇ ਟਰੈਕਟਰ ਦੀ ਕੀ ਗੱਲਬਾਤ ਆ, ਉਹ ਪੁੱਛਾਂਗੇ ਮਾਲਕ ਵੀਰ ਤੋਂ। ਮਲਿਆਣੇ ਹੁਣ ਬਾਈ ਨਾਲ। ਹੋਰ ਬਾਈ?
ਕੀ ਹਾਲ ਆ?
ਵਧੀਆ ਬਾਈ। ਕਿੰਨਾ ਮਾਡਲ ਬਾਈ ਟਰੈਕਟਰ ਇਹ?
ਇਹ 2009 ਮਾਡਲ ਆ।
2009 ਮਾਡਲ, ਨੰਬਰ PB 11 ਪਟਿਆਲੇ ਦਾ ਨਾ?
ਹਾਂ, ਪਟਿਆਲੇ ਦਾ।
ਕੀ ਗੱਲਬਾਤ ਆ ਟਰੈਕਟਰ ਦੀ ਸਾਰੀ?
ਟਰੈਕਟਰ ਆ ਘੈਂਟ ਆ, 19 21 ਟੈਚਿੰਗ ਮਾਡਲ ਦੇ, ਵੱਡਾ ਟਰੈਕਟਰ ਨੇ ਕਰਾਈ ਹੋਈ ਆ ਦੇਖ।
ਠੀਕ ਹੈ।
ਟਾਇਰ ਨਵੇਂ ਨੇ, ਆ ਦਿਖਾ ਦੇ ਵੀ ਸੋਹਣਾ ਦਾ ਕਿਤੇ ਉਹਦਾ ਕਣ ਵਰਗਾ ਟਰੈਕਟਰ ਆ। ਸਟਾਰਟ ਕਰਕੇ ਦਿਖਾਵਾਂਗੇ।
18 ਨੇ ਟਾਇਰ?
18 4 ਦੀ ਵਾਲੇ ਨੇ, ਹਾਂ।
ਠੀਕ ਹੈ।
ਨਵੇਂ ਨੇ।
ਟੌਪ ਮਾਡਲ ਦਾ ਟੌਪ ਹੁੰਦਾ ਆ।
ਇਹ ਤਾਂ ਇੱਕ ਤਰ੍ਹਾਂ ਨਹੀਂ ਆਉਂਦਾ, ਗਲੋਬਲ ਦਾ ਹਿੱਸਾ ਲੱਗੇ ਹੁੰਦੇ ਨੇ।
ਮੈਂ ਇੱਕ ਜਮਾ।
ਹਾਂ, ਟਾਇਰ ਨੇ ਲੱਖ ਰੁਪਏ ਦੇ ਪੂਰੇ ਘੈਂਟ ਟਾਇਰ ਟੂਰ ਰਹਿਣਾ ਨੁੱਗੇ ਵਰਗਾ।
ਠੀਕ ਹੈ। ਟਾਇਰ ਦੀ ਹੁੱਡ ਲੱਗੀ ਹੋਈ ਆ ਬਾਈ ਤੇ ਟੌਪ ਮਾਡਲ ਆ, ਇੱਕੋ ਆਉਂਦਾ ਜਿਹੜਾ ਦੇਖ ਵੱਡੇ ਹਿੱਸੇ ਵਾਲਾ। ਤੇ ਫਿਰ ਦਿਖਾਉਣਾ ਇੱਕ ਵਾਰੀ, ਫੜ ਦੇ ਲਾਸਟ ਦੇ ਜਿਹੜੇ ਬਾਈਆਂ ਲਵੇ ਹੈਗਾ ਉਹਨਾਂ ਨੂੰ ਪਤਾ ਹੀ ਹੈ।
ਸਟਾਰਟ ਕਰਕੇ ਦਿਖਾਵਾਂ ਮਾੜਾ ਜਿਹਾ?
9 ਮਾਡਲ ਆ ਨਾ?
ਹਾਂ, 9 ਮਾਡਲ ਆ।
9 ਮਾਡਲ ਆ ਵੀਰੇ, ਪੰਜਾਬ ਨੰਬਰ ਆ, ਨਵੇਂ ਟਾਇਰ ਨੇ ਸਾਰਾਂ ਦੇ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਹੜੇ ਵੀਰਾਂ ਦਾ ਪਤਾ ਉਹਨਾਂ ਨੂੰ ਤਾਂ ਪਤਾ ਹੀ ਆ ਹਨਾ ਕੀ ਗੱਲਬਾਤ ਹੈ ਟਰੈਕਟਰ 'ਚ ਜਿਹਦੇ ਦਾ ਹੈਗਾ ਗਾ। ਬਾਕੀ ਦੇਖ ਸਕਦੇ ਹੋ। ਹੋਰ ਗੱਲਬਾਤ ਹੈ ਕੋਈ?
ਬਸ ਇਹ 65 HP 'ਚ ਹੁੰਦਾ, ਇਹ ਤਾਂ ਪਤਾ ਹੀ ਹੈ, ਜਿਹਨੇ ਲੈਣਾ ਉਹਨੂੰ ਤਾਂ ਸਾਰੀ ਨੌਲੇਜ ਹੁੰਦੀ ਆ, ਆਪਣੇ ਨਾਲੋਂ ਵੀ ਜ਼ਿਆਦਾ ਆ।
ਠੀਕ ਹੈ।
ਹਾਂ, ਜੇ ਕਹੇ ਸਟਾਰਟ ਕਰ ਦਿੰਦਾ।
ਕਰਦੇ ਕੋਈ ਨੁਕਸਾਨ। ਬਾਕੀ ਦੇਖ ਸਕਦੇ ਹੋ ਵੀਰੇ, ਜਿਹੜੇ ਵੀਰ ਨੇ ਲੈਣਾ ਗਾ, ਬਾਕੀ ਪੁੱਛਦੇ ਦੀ ਗੱਲ ਆ ਹਨਾ। ਤੇ ਆਪਣਾ ਤਾਂ ਮਕਸਦ ਇਹੀ ਹੈ ਵੀ ਤੁਹਾਨੂੰ ਕੈਮਰੇ ਰਾਹੀਂ ਐ ਦਿਖਾ ਦੀ ਵਿੱਚ ਆ ਟਰੈਕਟਰ ਕਿਉਂ ਖੜਾ ਗਾ। ਤੇ ਬਾਕੀ ਜਾਂ ਤਸੱਲੀ ਤੁਹਾਨੇ ਲਵੇ ਆ ਕੇ ਕਰਨੀ ਹੈ, ਚਲਾ ਕੇ ਵਾਹ ਕੇ ਦੇਖ ਲਿਓ ਤੇ ਕੀ ਕਹਾਣੀ ਹੈ ਟਰੈਕਟਰ ਦੀ ਸਾਰੀ, ਆਪ ਪਤਾ ਕਰ ਸਕਦੇ ਹੋ ਲਵੇ ਆ ਕੇ। ਪਰ ਬਸ ਮੈਂ ਤੁਹਾਨੂੰ ਦੱਸਦਾ ਵੀ ਆਹ ਆਹ ਟਰੈਕਟਰ ਇਹ ਰੇਟ ਰੁਪਏ ਦੀ ਗੱਲ ਉਹ ਤੁਹਾਡੀ ਦੀ ਗੱਲ ਆ, ਤੁਹਾਨੂੰ ਪਊਗਾ ਵੀ ਨਹੀਂ ਪਊਗਾ। 54 ਦਸ JOHN DEERE 9 ਮਾਡਲ ਦਾ, ਪੰਜਾਬ ਦਾ ਨੰਬਰ ਹੈ।
ਚਿੱਪ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਆ। ਤੇ ਆਪਣਾ ਏਰੀਆ ਐਡਰੈਸ?
ਹਾਂ। ਆਪਣਾ ਸੁਨਾਮ ਤੇ ਸੰਗਰੂਰ ਦੇ ਵਿਚਾਲੇ ਕਲਾਰਾ ਪਿੰਡ ਹੈ।
ਓਕੇ, ਤੇ Mobile number?
ਹਾਂ। 9855362271।
ਰੇਟ?
ਰੇਟ ਫੋਨ ਤੇ ਦੱਸਦਾ ਬਾਜੀ, ਨਹੀਂ ਲੈਣਾ ਫਿਰ ਐਵੇਂ ਤੈਨੂੰ ਕਮੈਂਟ ਕਰੀ ਜਾਣਗੇ, ਕੀ ਫਾਇਦਾ।
ਓਕੇ ਓਕੇ।
ਹਨਾ।
ਤੇ ਜਿਹੜੇ ਸੱਜਣਾ ਨੇ ਲੈਣਾ ਵੀਰੇ, ਬਾਈ ਨੂੰ ਕਾਲ ਕਰ ਲਿਓ।
ਐ ਆਪਾਂ ਪਹਿਲਾਂ ਵੀ ਵੇਚੀ ਨੇਗੇ ਟਰੈਕਟਰ।
ਠੀਕ ਹੈ।
ਜਿਹਨੇ ਲੈਣਾ ਹੁੰਦਾ ਨਾ, ਉਹਨੂੰ ਤਾਂ ਸਭ ਪਤਾ ਹੁੰਦਾ। ਪਹਿਲਾਂ ਆਪਾਂ ਵੀਡੀਓ ਪਾਈ ਤੀ ਕਿਰਾਂ, ਉਹ ਕਹਿੰਦੇ ਰੇਟ ਬਾਹਲਾ ਜ਼ਿਆਦਾ ਫਲਾਣਾ। ਆਪਾਂ ਨੇ ਕਈ ਵੇਚਤੇ ਇਹ।
ਠੀਕ ਹੈ।
ਹਾਂ।
ਬਾਈ ਦਾ ਵੀਰੇ ਸੇਲ ਪਰਚੇਜ਼ ਦਾ ਕੰਮ ਆ, ਕੋਈ ਕਿਸੇ ਗੱਲ ਦੀ ਉਹ ਨਹੀਂ। ਆਪਾਂ ਇਹ ਨਹੀਂ ਕਹਿੰਦੇ ਵੀ ਸਾਰਾ ਰੀਜਨਲ ਆ, ਮਾੜੀ ਮੋਟੀ ਸਟਾਰਟਿੰਗ ਵੱਡੇ ਹਮੇ ਪੁਰਾਣੇ ਮਾਡਲਾਂ ਕਰਕੇ ਉਹ ਹੋ ਜਾਂਦੀ ਹੈ ਜੀ।
ਜਿਵੇਂ ਬੈਂਪਰ ਕਰਾਤਾ, ਕੋਰ ਰਿੰਬਾਂ ਤੇ ਕਰਾਤੀ।
ਠੀਕ ਹੈ।
ਉਹਨੇ ਉਹ ਕਾਲੇ ਰੰਗ ਦੀ। ਹਾਂ, ਬਾਕੀ ਸੋ ਮਗਰਾਟ ਰਹਿੰਦਾ, ਇਹ ਜ਼ਿੰਮੇਵਾਰੀ ਆਪਣੀ।
ਠੀਕ ਹੈ।
ਹੂੰ।
ਤੇ ਬਾਕੀ ਜੇ ਤੁਹਾਡਾ ਸੱਜਣ ਕੋਈ 54 10 ਲੈਣ ਨੂੰ ਕਹਿੰਦਾ, ਉਦੋਂ ਤੱਕ ਵੀਡੀਓ ਕਰ ਦਿਓ ਸ਼ੇਅਰ। ਹੁਣ ਤੁਹਾਨੂੰ ਵੀਰੇ ਸਟਾਰਟ ਕਰਕੇ ਦਿਖਾਉਂਦੇ ਆ। ਕਰੀ ਸਟਾਰਟ। ਮੈਂ ਕਿ ਜਾਂਦਾ ਪੈਂਟ ਦੇ ਲਾ ਜੀ। ਧੰਨਵਾਦ।